कितने सारे अफसर अपने आज जी आगे आज आज नील जी जय जी आज ईओ साहब ये डीएम साहब कितने जी आज आगे आज मन की डीएम साहब आज जी आज नक्शा जी नक्शा जरा क्रेलू नक्शा पास करा ईओ साहब कितने 1 मिनट रुको ईओ साहब लुक जा रहे हैं ये की बन रहे थे ਅਨਿਲ ਜੀ ਮੈਂ ਕੀ ਬਣ ਰਿਹਾ ਕਾਹਦਾ ਨਕਸ਼ਾ ਪਾਸ ਕੀਤਾ ਤੁਸੀਂ ਇੱਥੇ ਰਹਾਇਸ਼ੀ ਨਕਸ਼ਾ ਮੈਂ ਰਹਾਇਸ਼ੀ ਨਕਸ਼ਾ ਕੀ ਇੱਥੇ ਪਾਸ ਹੋ ਸਕਦਾ 33 ਫੁੱਟ ਛੱਡ ਕੇ ਹੋਣਾਗਾ ਜਿਸ ਜਗ੍ਹਾ ਤੇ ਤੁਸੀਂ ਪਾਸ ਕੀਤਾ ਹਾਈਵੇ ਦੇ ਉੱਪਰ ਇੱਥੇ ਘਰ ਬਣ ਸਕਦਾ 33 ਫੁੱਟ ਛੱਡ ਕੇ ਹੋਣਾਗਾ ਇਧਰੋਂ ਰੋਡ ਤੋਂ 33 ਫੁੱਟ ਤੇ 33 ਫੁੱਟ ਇੱਕ ਵੀ ਘਰ ਹੈਗਾ ਇਸ ਰੋਡ ਤੇ ਕਿਤੇ ਦੁਕਾਨ ਦੁਕਾਨਾਂ ਪਾਵੇ ਦੀ ਇੱਕ ਮਿੰਟ ਰੁਕ ਜਾ ਇੱਕ ਮਿੰਟ ਰੁਕ ਜਾ ਕੋਈ ਵੀ ਇੱਥੇ ਘਰ ਹੈਗਾ ਹੋਰ ਦੇਖੋ ਇਹ ਜਿੱਥੇ ਘਰ ਬਣ ਰਿਹਾ ਫਿਰ ਇੱਥੇ ਆਹ ਘਰ ਦਾ ਨਕਸ਼ਾ ਕਟਵਾ ਕੇ ਇੱਥੇ ਦੁਕਾਨਾਂ ਬਣ ਰਹੀਆਂ ਨੇ ਤੁੜਵਾਤੀ ਮੈਮ ਅੱਜ ਸਵੇਰੇ ਆਇਆ ਇਹ ਤਾਂ ਮੈਂ ਆਉਣਾ ਹੁਣ ਇਹ ਤਾਂ ਤੁਸੀਂ ਹੁਣ ਮੂਰੇ ਮੂਰੇ ਮੈਂ ਕਿਹਾ ਵੀ ਜੀਸੀਬੀ ਲੈ ਕੇ ਜਾਊ ਤੇ ਉੱਥੇ ਉਹਨੂੰ ਤਾਂ ਆ ਇਹ ਤਾਂ ਤੁਸੀਂ ਇਹ ਤਾਂ ਤੁਸੀਂ ਹੁਣ ਪਤਾ ਹੈ ਵੀ ਤੁਹਾਨੂੰ ਮੈਂ ਆਉਣਾ ਤੇ ਤਾਂ ਤੁਸੀਂ ਇਹ ਕਾਰਵਾਈ ਪਾਉਣ ਲੱਗੇ ਕਿਉਂ ਇਹ ਧੰਦੇ ਚਲਾਏ ਹੋਏ ਨੇ ਨਹੀਂ ਮੈਮ ਆ ਜਦੋਂ ਮੇਰੀ ਗੱਲ ਸੁਣੋ ਤੁਸੀਂ ਆ ਸੜਕ ਤੋਂ ਲੰਘ ਕੇ ਢੇਲੀ ਜਾਂਦੇ ਹੋ ਨਾ ਆਹ ਸੜਕ ਤੋਂ ਤੁਹਾਨੂੰ ਤੁਹਾਨੂੰ ਪਤਾ ਨਹੀਂ ਇੱਥੇ ਦੁਕਾਨਾਂ ਬਣ ਰਹੀਆਂ ਇਹ ਇਹ ਅੱਜ ਬਣੀ ਹੈ ਨਹੀਂ ਮੈਂ ਤਿੰਨ ਵਾਰ ਇਹ ਅੱਜ ਬਣੀ ਹੈ ਇਹ ਮੇਰੇ ਕਹੇ ਤੋਂ ਕਿ ਜੀਸੀਬੀ ਆਈਏ ਤੇ ਚਲਾਓ ਇੱਥੇ ਸਾਰੇ ਤੇ ਬਲਡوزر ਇਹਦੇ ਤੇ ਇੱਕ ਵੀ ਇੱਕ ਵੀ ਮੇਰੀ ਗੱਲ ਸੁਣੋ ਧਿਆਨ ਨਾਲ ਇੱਕ ਵੀ ਕਿਤੇ ਗੈਰ ਕਾਨੂੰਨੀ ਇਹੋ ਜੀ ਉਸਾਰੀ ਹੋ ਗਈ ਠੀਕ ਹੈ ਪਹਿਲਾਂ ਹੀ ਇਨਕੁਆਰੀਆਂ ਖੁੱਲੀਆਂ ਹੋਈਆਂ ਹੋਈਆਂ ਚੰਗੀਆਂ ਖੁੱਲ ਜਾਣੀਆਂ ਠੀਕ ਹੈ ਇਹ ਉਹ ਨੂੰ ਇੱਥੇ ਆਉਣਾ ਚਾਹੀਦਾ ਸੀ ਥੋੜੇ ਤੋਂ ਅਸੀਂ ਮਹੀਨੇ ਹਫ਼ਤੇ ਨਹੀਂ ਲੈਂਦੇ ਜਿਹੜੇ ਤੁਸੀਂ ਆ ਧੰਦੇ ਕਰ ਰਹੇ ਹੋ ਜਦੋਂ ਐਮਐਲਏ ਨੇ ਇਮਾਨਦਾਰੀ ਦਾ ਪੱਲਾ ਫੜਿਆ ਹੋਇਆ ਤੇ ਤੁਸੀਂ ਕਿਹਦੇ ਕਿਹਦੇ ਸ਼ਹਿ ਦੇ ਉੱਤੇ ਇਹ ਕੰਮ ਕਰਨ ਲੱਗੇ ਹੋਏ ਹੋ ਜਿੱਥੇ ਜੀ ਕਰਦਾ ਤੁਸੀਂ ਸ਼ੋਰੂਮ ਘੱਟ ਤੇ ਜਿੱਥੇ ਜੀ ਕਰਦਾ ਇਹ ਨਾਲ ਇੱਕ ਮੈਨੂੰ ਤਾਂ ਲੱਗਦਾ ਵੀ ਜਿਸ ਹਿਸਾਬ ਨਾਲ ਇਹ ਥੱਲੇ ਕਈ ਬੰਦੇ ਕੰਮ ਕਰ ਰਹੇ ਮੈਨੂੰ ਤਾਂ ਇੱਕ ਜੇਸੀਬੀ ਨਾਲ ਰੱਖਣੀ ਚਾਹੀਦੀ ਹੈ ਸਾਫ਼ ਕਰੋ ਇਹਨੂੰ ਸਾਰੇ ਇਰੀਏ ਏ ਮੈਡਮ ਇਹਨਾਂ ਨੂੰ ਇਹਦੀ ਰਿਕੁਆਇਰੀ ਕਰਕੇ ਮੈਨੂੰ ਦਿਓ ਵੀ ਪਹਿਲਾਂ ਤਾਂ ਘਰ ਦਾ ਨਕਸ਼ਾ ਕਟਾ ਕੇ ਉੱਤੇ ਸ਼ੋਰੂਮ ਬਣ ਰਹੇ ਆ ਕੀ ਘਰ ਦਾ ਨਕਸ਼ਾ ਇੱਥੇ ਕੱਟਿਆ ਜਾ ਸਾਰਾ ਸਾਈਨ ਕਰਕੇ ਦਿਓ ਮੈਨੂੰ ਕੌਣ ਰਿਸਪਾਂਸਿਬਲ ਹੈ ਇਹਦੇ ਲਈ ਕਿਤੇ ਵੀ ਪੂਰੀ ਕਰਾਲੀ ਵਿੱਚ ਇੱਕ ਵੀ ਗੈਰ ਕਾਨੂੰਨੀ ਕੰਸਟਰਕਸ਼ਨ ਕਿਸੇ ਥਾਂ ਤੇ ਮੈਂ ਦੇਖ ਲਈ ਠੀਕ ਹੈ ਮੈਂ ਬਰਦਾਸ਼ਤ ਨਹੀਂ ਕਰਨੀ ਉੱਤੋਂ ਨਾ ਇਹ ਬੰਦੇ ਇਹ ਲੈਂਦੇ ਨੇ ਜਿਹੜੇ ਇਹ ਕੱਟ ਰਹੇ ਨੇ ਕਿ ਸਾਡੀ ਤਾਂ ਐਮ.ਐਲ.ਏ ਨਾਲ ਗੱਲ ਹੋਈ ਹੈ ਮੈਂ ਨਹੀਂ ਕਿਸੇ ਨਾਲ ਗੱਲ ਕਰਦੀ ਨਾ ਮੇਰੇ ਕੋਲ ਆਇਓ ਮੈਂ ਉਹਨਾਂ ਚੋਂ ਨਹੀਂ ਹੈਗੀ ਜਿਹੜੇ ਵਿਕ ਜਾਂਦੇ ਆ ਖਰੀਦੇ ਨਹੀਂ ਜਾ ਸਕਦਾ ਲਾਓ ਇਹ ਤੇ ਸਾਰੇ ਤੇ ਜੀਸੀਬੀ ਫੇਰੋ ਸਾਰੇ ਤੇ ਫੇਰ ਇਹਨਾਂ ਦਾ ਘਰ ਦਾ ਨਕਸ਼ਾ ਕੈਨਸਲ ਕਰੋ ਇਥੋਂ ਠੀਕ ਹੈ ਮੈਂ ਇਹ ਕਹਿੰਦਾ ਮੈਂ ਆਪਣੇ ਆਪ ਕਰੂੰਗਾ ਨਾ ਆਪਣੇ ਬੰਦੇ ਬੁਲਾ ਲਏ ਹੋਏ ਇਹਦਾ ਘਰ ਦਾ ਨਕਸ਼ਾ ਕੈਨਸਲ ਕਰੋ ਕਰਵਾ ਰਿਹਾ ਮੈਂ ਕਹਿੰਦਾ ਮੈਂ ਆਪਣੇ ਆਪ ਕਰਵਾਵਾਂ ਸਿਰਫ ਇਹ ਵਾਲਾ ਨਹੀਂ ਇਹਦਾ ਘਰ ਦਾ ਨਕਸ਼ਾ ਵੀ ਕੈਨਸਲ ਕਰੋ ਠੀਕ ਹੈ ਜੀਸੀ ਬੁਲਾਓ ਤੇ 100 ਵਾਰੀ ਸੋਚੋ ਕਿਤੇ ਵੀ ਗੈਰ ਕਾਨੂੰਨੀ ਕੰਸਟਰਕਸ਼ਨ ਕਰਨ ਤੋਂ ਪਹਿਲਾਂ